ਜੰਮੂ ਕਸ਼ਮੀਰ ਦੇ Poonch ਇਲਾਕੇ ਦੇ Gurdwara Sahib ਦੀ ਬਿਲਡਿੰਗ ਦੇ ਬਾਹਰ ਹੋਇਆ ਇੱਕ ਵੱਡਾ ਧਮਾਕਾ। ਇਸ ਮਾਮਲੇ ਦੇ ਵਿੱਚ ਦੋ ਵਿਅਕਤੀ ਕੀਤੇ ਗਏ ਗ੍ਰਿਫਤਾਰ। ਇੱਕ ਵਾਰੀ ਫਿਰ ਦੱਸੀਏ ਕਿ ਜੰਮੂ ਕਸ਼ਮੀਰ ਦੇ Poonch ਇਲਾਕੇ ਦੇ ਵਿੱਚ Gurdwara Sahib ਦੀ ਬਿਲਡਿੰਗ ਦੇ ਬਾਹਰ ਹੋਇਆ ਇੱਕ ਵੱਡਾ ਧਮਾਕਾ। ਇਸ ਸਿਲਸਿਲੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਹਨ। ਲੋਕ ਸਭਾ ਚੋਣਾਂ ਤੋਂ ਪਹਿਲੇ Poonch ਵਿੱਚ ਦਹਿਸ਼ਤ ਦਾ ਮਾਹੌਲ। ਆਓ ਦੇਖਦੇ ਹਾਂ ਇਸ ਮਸਲੇ ਦੇ ਵਿੱਚ ਪੂਰੀ ਰਿਪੋਰਟ।
AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤੇਜਿੰਦਰਪਾਲ ਸਿੰਘ। ਅੱਜ ਇੱਕ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਖਬਰ ਆ ਰਹੀ ਹੈ Poonch ਤੋਂ। ਜੰਮੂ ਕਸ਼ਮੀਰ ਯੂਟੀ ਦਾ ਜ਼ਿਲ੍ਹਾ Poonch ਜੋ ਹੈ, ਉੱਥੇ ਬੀਤੀ ਰਾਤ 26 ਤਰੀਕ ਨੂੰ, ਬੀਤੀ ਰਾਤ 26 ਤਰੀਕ ਨੂੰ ਗੁਰਦੁਆਰਾ ਬੈਠਕ ਮਹੰਤ ਮੋਹਰ ਸਿੰਘ Gurdwara Sahib ਦੀ ਇੱਕ ਨਵੀਂ ਉਸਾਰੀ ਕੀਤੀ ਗਈ ਸੀ। ਉਸ ਦੇ ਬਿਲਕੁਲ ਬਾਹਰ ਇੱਕ ਬਹੁਤ ਹੀ ਵੱਡਾ blast ਹੋਇਆ ਹੈ, ਬਹੁਤ ਹੀ ਵੱਡਾ ਧਮਾਕਾ ਕੀਤਾ ਗਿਆ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਕਿਹਾ ਜਾ ਰਿਹਾ ਹੈ ਕਿ ਇਹ Gurdwara Sahib ਜਿਹੜੇ ਹਨ, ਇਹ ਕੁਝ ਹੀ ਦੇਰ ਪਹਿਲਾਂ ਇਸ ਦੀ ਬਿਲਡਿੰਗ ਦੀ ਉਸਾਰੀ ਕੀਤੀ ਗਈ ਸੀ। ਨਵਾਂ ਬਣਿਆ ਬਹੁਤ ਹੀ ਵੱਡਾ ਗੁਰਦੁਆਰਾ ਹੈ ਔਰ Poonch ਦਾ ਇੱਕ ਬਹੁਤ ਵੱਡਾ ਗੁਰਦੁਆਰਾ ਗਿਣਿਆ ਜਾਂਦਾ ਹੈ। Poonch ਜ਼ਿਲ੍ਹੇ ਦੇ ਵਿੱਚ ਰਾਤ ਨੂੰ ਕਰੀਬ 10:15, 10 ਤੋਂ 10:15 ਵਜੇ ਦੇ ਵਿੱਚ ਵਿੱਚ ਕਿਸੇ ਇੱਕ ਸ਼ਰਾਰਤੀ ਵਿਅਕਤੀ ਵੱਲੋਂ ਉਸ Gurdwara Sahib ਦੇ ਅੰਦਰ ਜੋ ਹੈ ਇੱਕ ਗ੍ਰਨੇਡ ਦੇ ਵਰਗੀ ਕੋਈ ਚੀਜ਼ ਜਿਹੜੀ ਹੈ ਫੈਂਕਣ ਦੀ ਕੋਸ਼ਿਸ਼ ਕੀਤੀ ਗਈ ਅਤੇ Gurdwara Sahib ਦੇ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ ਉਸ ਇਲਾਕੇ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਸਾਡੀ ਗੱਲਬਾਤ ਹੋਈ ਹੈ Poonch ਦੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਜੀ ਦੇ ਨਾਲ, ਉਹ ਵੀ ਤੁਹਾਨੂੰ ਬਾਅਦ ਦੇ ਵਿੱਚ ਸੁਣਾਵਾਂਗੇ। ਨਾਲ ਦੇ ਨਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਉਸ ਇਲਾਕੇ ਦੇ ਵਿੱਚ ਇਹ ਜੋ ਇੱਕ ਅਟੈਕ ਜਿਹੜਾ ਹੈ, ਧਮਾਕਾ ਜਿਹੜਾ ਹੈ ਬੰਬ ਦਾ, ਗ੍ਰਨੇਡ ਅਟੈਕ ਕਿਹਾ ਜਾ ਰਿਹਾ ਹੈ। ਕੁਝ ਮਤਲਬ ਅਟਕਲਾਂ ਲਗਾਈਆਂ ਜਾ ਰਹੀਆਂ ਕਿ ਗ੍ਰਨੇਡ ਅਟੈਕ ਹੈ। ਔਰ ਤੁਹਾਨੂੰ ਇੱਕ ਹੋਰ ਜਿਹੜੀ ਖਬਰ ਦੱਸ ਦਈਏ ਕਿ ਇਸੇ ਅਟੈਕ ਦੇ, ਇਸੇ ਗ੍ਰਨੇਡ blast ਦੇ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਜਿਹੜਾ ਹੈ ਪੁਲਿਸ ਨੇ ਉੱਥੇ ਗ੍ਰਿਫਤਾਰ ਵੀ ਕਰ ਲਿਆ ਹੈ। ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਇਹਨਾਂ ਦੋ ਵਿਅਕਤੀਆਂ ਦਾ ਹੱਥ ਹੋਵੇ। ਇਹ ਨਾਲ ਹੀ ਜੁੜਦੀ ਖਬਰ ਤੁਹਾਨੂੰ ਦੱਸ ਦਈਏ ਕਿ ਇੱਕ blast ਦੇ ਕੇਸ ਦੇ ਵਿੱਚ, ਇਸ blast ਦੇ ਕੇਸ ਦੇ ਵਿੱਚ ਦੋ ਵਿਅਕਤੀਆਂ ਨੂੰ ਪੁਲਿਸ ਨੇ ਉੱਥੇ ਮੌਕੇ ਤੇ ਜਿਹੜਾ ਹੈ Poonch ਤੋਂ ਗ੍ਰਿਫਤਾਰ ਕਰ ਲਿਆ ਹੈ। ਇਹ ਸਵੇਰ ਤੱਕ ਦੀ ਜਿਹੜੀ ਨਵੀਂ ਅਪਡੇਟ ਆਈ ਸੀ ਕਿ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਕਿਹਾ ਜਾ ਰਿਹਾ ਕਿ ਸ਼ਾਇਦ ਇਹਨਾਂ ਦਾ ਉਸ ਬੰਬ blast ਦੇ ਵਿੱਚ, ਉਸ ਗ੍ਰਨੇਡ ਅਟੈਕ ਦੇ ਵਿੱਚ ਕੋਈ ਨਾ ਕੋਈ ਹੱਥ ਹੋਇਆ। ਇਨਵੈਸਟੀਗੇਸ਼ਨ ਦੇ ਵਿੱਚ ਚੱਲ ਰਿਹਾ ਹੈ ਸਾਰਾ, ਇਨਵੈਸਟੀਗੇਸ਼ਨ ਅੰਡਰ ਕੇਸ ਸਾਰਾ ਜਿਹੜਾ ਹੈ ਅੰਡਰ ਇਨਵੈਸਟੀਗੇਸ਼ਨ ਹੈ। ਹੁਣ ਦੇਖਦੇ ਹਾਂ ਕਿ ਇਨਵੈਸਟੀਗੇਸ਼ਨ ਦੇ ਦੌਰਾਨ ਕੀ ਨਿਕਲ ਕੇ ਆਉਂਦਾ ਹੈ। ਪਰ ਇਹ ਇੱਕ ਬਹੁਤ ਵੱਡਾ ਹਾਦਸਾ ਹੈ ਕਿ ਸਿੱਖ ਜਿਹੜੀ ਹੈ ਮਾਈਕਰੋ ਮਾਈਨੋਰਿਟੀਜ਼ ਦੇ ਵਿੱਚ ਉੱਥੇ Poonch ਦੇ ਵਿੱਚ ਰਹਿ ਰਹੀ ਹੈ, ਬਹੁਤ ਘੱਟ ਗਿਣਤੀ ਦੇ ਵਿੱਚ ਹੈ, ਬਲਕਿ ਪੂਰੇ ਦੇਸ਼ ਜੰਮੂ ਕਸ਼ਮੀਰ ਦੇ ਵਿੱਚ, ਯੂਟੀ ਦੇ ਵਿੱਚ ਹੀ ਬਹੁਤ ਘੱਟ ਗਿਣਤੀ ਦੇ ਵਿੱਚ ਹੈ। ਔਰ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਕਹੀ ਜਾ ਰਹੀ ਹੈ ਕਿ ਕਿਉਂ ਸਿਰਫ ਤੇ ਸਿਰਫ Gurdwara ਸਾਹਿਬ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਔਰ ਉਸੇ ਇਲਾਕੇ ਦੇ ਵਿੱਚ, ਉਹ ਵੀ ਪੂੰਛ ਦੇ ਇਲਾਕੇ ਵਿੱਚ। ਆਉਣ ਵਾਲੀਆਂ ਲੋਕ ਸਭਾ ਚੋਣਾਂ ਵੀ ਜਿਹੜੀਆਂ ਨੇ ਨੇੜੇ ਨੇ ਔਰ ਅਟਕਲਾਂ ਲਗਾਈਆਂ ਜਾ ਰਹੀਆਂ ਹਨ ਕਿ ਇਹਨਾਂ ਚੋਣਾਂ ਦੇ ਚਲਦੇ ਹੀ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਲਈ ਜੋ ਪੂੰਛ ਇਲਾਕੇ ਦੇ ਵਿੱਚ ਇਹ Gurdwara ਸਾਹਿਬ ਦੇ ਬਾਹਰ ਅਟੈਕ ਕੀਤਾ ਗਿਆ ਹੈ। ਪੂੰਛ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਇਸ ਵੇਲੇ, ਕਿਉਂਕਿ ਇੱਕ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਜਿਹੜੀ ਹੈ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਫਿਲਹਾਲ ਜੋ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਜੀ, ਜੋ ਡੀਜੀਪੀਸੀ ਦੇ ਪ੍ਰਧਾਨ ਪੂੰਛ ਦੇ ਹਨ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਆਓ ਸੁਣਦੇ ਹਾਂ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਔਰ ਕੀ ਉਹਨਾਂ ਨੇ ਜਿਹੜੀ ਐਡਮਿਨਿਸਟ੍ਰੇਸ਼ਨ ਤੋਂ ਡਿਮਾਂਡ ਕੀਤੀ ਹੈ, ਕੀ ਰਿਕੁਐਸਟ ਕੀਤੀ ਹੈ, ਕੀ ਅਪੀਲ ਕੀਤੀ ਹੈ। ਆਓ ਸੁਣਦੇ ਹਾਂ ਸਰਦਾਰ ਨਰਿੰਦਰ ਸਿੰਘ, ਪ੍ਰਧਾਨ ਡੀਜੀਪੀਸੀ ਪੂੰਛ। ਕਿ ਕੱਲ ਰਾਤ ਨੂੰ ਪੂੰਛ ਕੋਈ Gurdwara ਸਾਹਿਬ ਦੇ ਬਾਹਰ ਕੋਈ ਹਾਦਸਾ ਹੋਇਆ ਹੈ?
ਹਾਂਜੀ, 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 ਹਾਂਜੀ,
ਉਹ ਕੀ ਹਾਦਸਾ ਹੋਇਆ ਵੀਰ ਜੀ, ਥੋੜਾ ਦੱਸੋਗੇ?
ਹਾਂਜੀ, ਹਾਂਜੀ। ਦਰਅਸਲ ਇਹ ਮਹੰਤ ਸਾਹਿਬਾਂ ਦਾ ਗੁਰਦੁਆਰਾ ਹੈ।
ਜੀ, ਜੀ। ਇਹ Gurdwara ਸਾਹਿਬ ਦਾ ਨਾਮ ਮਹੰਤ ਮੋਹਰ ਸਿੰਘ ਬੈਠਕ?
ਮਹੰਤ ਮੋਹਰ ਸਿੰਘ ਬੈਠਕ, ਮਹੰਤ ਮੋਹਰ ਸਿੰਘ।
ਜੀ, ਜੀ, ਜੀ।
ਠੀਕ ਹੈ ਜੀ। ਤੇ ਉਹਨਾਂ ਦੀ ਯਾਦ ਵਿੱਚ ਨਵਾਂ ਹੀ ਬਣਿਆ, ਨਿਊਲੀ ਕੰਸਟਰਕਟਡ, ਬੜਾ ਇੱਕ ਆਲੀਸ਼ਾਨ ਗੁਰਦੁਆਰਾ ਹੈ।
ਜੀ, ਜੀ, ਜੀ।
ਤੇ ਹਸਪੀਟਲ ਦੇ, ਡਿਸਟ੍ਰਿਕਟ ਹਸਪੀਟਲ ਦੇ ਨਜ਼ਦੀਕ ਹੀ ਹੈ ਬਿਲਕੁਲ।
ਹਾਂਜੀ, ਹਾਂਜੀ।
ਤੇ ਇੱਥੇ ਰਾਤ ਨੂੰ ਲਗਭਗ ਕੋਈ 10:15, 10:30 ਦੇ ਦਰਮਿਆਨ ਕਿਸੇ ਵਿਅਕਤੀ ਨੇ ਇੱਕ ਬੜਾ ਹੈਵੀ ਐਕਸਪਲੋਸਿਵ ਜਿਹੜਾ ਹੈ ਥਰੋ ਕੀਤਾ, ਗ੍ਰਨੇਡ ਕਿਹਾ ਜਾ ਰਿਹਾ ਹੈ ਫਿਲਹਾਲ ਕਿ ਗ੍ਰਨੇਡ ਥਰੋ ਕੀਤਾ।
ਜੀ, ਜੀ। ਆਫੀਸ਼ੀਅਲੀ ਗ੍ਰਨੇਡ ਕਿਹਾ ਜਾ ਰਿਹਾ ਹੈ ਜਾਂ ਜਸਟ
ਨਹੀਂ, ਅਫੀਸ਼ੀਅਲੀ ਨਹੀਂ, ਪਰ ਜੋ ਇੱਕ ਆਮ ਜਿਹੜੇ ਲੋਕੀ ਇੱਥੇ ਪੁੱਜੇ ਨੇ, ਏਜੰਸੀਜ਼ ਦੇ ਲੋਕ ਜੋ ਵੀ ਸਨ, ਉਹਨਾਂ ਦੇ ਕਹਿਣ ਦੇ ਮੁਤਾਬਕ, ਅਸੀਂ ਨਹੀਂ ਕਹਿ ਸਕਦੇ, ਲੇਕਿਨ ਉਸ ਦੇ ਸਪਲਿੰਟਰ ਜਿਹੜੇ ਨੇ, ਉਹ ਬੜੇ ਦੂਰ ਦਰਾਜ਼ ਇਲਾਕੇ, ਸਾਡੇ ਮਹੱਲੇ ਦੇ ਵਿੱਚ ਜਾ ਕੇ ਮਿਲੇ ਨੇ। ਔਰ ਗੁਰਦੁਆਰੇ ਦੇ ਸਾਹਮਣੇ ਇੱਕ ਗੇਟ ਹੈ, ਲੋਹੇ ਦਾ ਗੇਟ ਹੈ।
ਜੀ, ਜੀ, ਬਲੈਕ ਕਲਰ ਦਾ ਗੇਟ ਹੈ ਕੋਈ?
ਹਾਂ, ਬਲੈਕ ਕਲਰ ਦਾ ਗੇਟ ਹੈ। ਉਸ ਨੂੰ ਵੀ ਉਸਨੇ, ਮਤਲਬ ਉਸ ਦੇ ਵਿੱਚੋਂ ਪਾਸ ਔਨ ਕਰ ਗਏ ਉਹ ਸਪਲਿੰਟਰ ਜਿਹੜੇ ਨੇ, ਇਸ ਕਿਸਮ ਦੇ ਸ਼ਰੇ ਹੋਏ।
ਠੀਕ।
ਤੇ ਕਾਫੀ ਦੂਰ ਦਰਾਜ਼ ਲੋਕਾਂ ਨੇ ਕਿਹਾ ਕਿ ਸਾਡੇ ਘਰਾਂ ਤੱਕ ਵੀ ਸਪਲਿੰਟਰ ਪੁੱਜੇ ਨੇ। ਤੋ ਯਕੀਨਨ ਇੱਕ ਬਹੁਤ ਵੱਡੀ ਸਾਜ਼ਿਸ਼ ਕਹਿ ਸਕਦੇ ਹਾਂ, ਬਹੁਤ ਵੱਡੀ ਅਟੈਂਪਟ ਕਹਿ ਸਕਦੇ ਹਾਂ।
ਕਿਉਂਕਿ ਕੱਲ੍ਹ ਹੀ ਤੁਹਾਡੇ ਉੱਥੇ ਪੂੰਛ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਨਗਰ
ਹੋਲਾ ਮਹੱਲਾ, ਹੋਲਾ ਮਹੱਲਾ ਸੀ। ਹਾਂ ਜੀ, ਨਗਰ ਕੀਰਤਨ ਸੀ ਹੋਲੇ ਮਹੱਲੇ ਦਾ। ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪੂੰਛ ਨੇ ਹੀ ਕਢਾਇਆ ਸੀ।
ਜੀ, ਜੀ, ਜੀ।
ਤੇ ਉਹ ਦੇਖੋ ਨਾ, ਹੁਣ ਐਸੇ ਹਾਲਾਤ ਵਿੱਚ ਅਗਰ ਕੋਈ ਬਲਾਸਟ ਕਰ ਜਾਏ, ਕੁਝ ਕਰ ਜਾਏ, ਤੇ ਬਹੁਤ ਵੱਡਾ ਇੱਕ ਦੁੱਖ ਦੀ ਗੱਲ ਹੈ। ਔਰ ਹਾਲਾਤ ਵੀ ਐਸੇ ਨੇ ਇਸ ਵਕਤ। ਤੇ ਅਸੀਂ ਜ਼ਰੂਰ ਰਿਕੁਐਸਟ ਕੀਤੀ ਹੈ, ਐਲਜੀ ਗਵਰਨਮੈਂਟ ਨੂੰ ਵੀ ਕੀਤੀ ਹੈ, ਅਸੀਂ ਸੈਂਟਰ ਗਵਰਨਮੈਂਟ ਨੂੰ ਵੀ ਕੀਤੀ ਹੈ।
ਜੀ, ਜੀ।
ਔਰ ਪੂੰਛ ਦੀ ਐਡਮਿਨਿਸਟ੍ਰੇਸ਼ਨ ਨੂੰ ਵੀ ਕੀਤੀ ਹੈ। ਔਰ ਐਡਮਿਨਿਸਟ੍ਰੇਸ਼ਨ ਦਾ ਫਿਲਹਾਲ ਬੜਾ ਅੱਛਾ ਰੋਲ ਰਿਹਾ, ਕਿਉਂਕਿ ਉਹਨਾਂ ਨੇ ਔਨ ਸਪਾਟ ਰਾਤ ਨੂੰ 10:30 ਵਜੇ ਤਕਰੀਬਨ 35 ਮਿੰਟ ਉੱਪਰ ਪਹੁੰਚ ਗਏ ਸਨ। ਐਸਐਸਪੀ ਸਾਹਿਬ, ਡੀਸੀ ਸਾਹਿਬ ਸਾਰੇ ਪੁੱਜੇ।
ਜੀ, ਠੀਕ।
ਔਰ ਕੁਝ ਸਸਪੈਕਟਡ ਲੋਕ ਉਹਨਾਂ ਨੇ ਪਕੜੇ ਵੀ ਹਨ।
ਓਕੇ, ਕੁਝ ਮਤਲਬ ਅਰੈਸਟ ਹੋਈਆਂ ਨੇ ਕੁਝ?
ਹਾਂਜੀ, ਕੁਝ ਸਸਪੈਕਟਡ।
ਕਿੰਨੇ ਕੁ ਬੰਦੇ ਪਕੜੇ ਗਏ ਆ ਵੈਸੇ?
ਮੇਰੇ ਖਿਆਲ ਵਿੱਚ ਦੋ ਕੁ ਬੰਦੇ ਉਹਨਾਂ ਨੇ ਪਕੜੇ ਨੇ ਫਿਲਹਾਲ।
ਠੀਕ ਹੈ।
ਤੇ ਪਰ ਸਾਡੀ ਜੋ ਡਿਮਾਂਡ ਹੈ, ਉਹ ਇਹ ਹੈ ਕਿ ਭਈ ਸਸਪੈਕਟਡ ਲੋਕ ਤੇ ਪਕੜੇ ਗਏ, ਉਹ ਗੱਲ ਜਿਹੜੀ ਹੈ ਇੱਥੇ ਤੱਕ ਸੀਮਤ ਨਾ ਰਹਿ ਜਾਵੇ ਕਿ ਭਈ ਅੱਜ ਸਸਪੈਕਟਡ ਪਕੜੇ ਗਏ, ਕੱਲ ਉਹ ਕੋਰਟ 'ਚ ਜਾ ਕੇ ਛੁੱਟ ਸਕਦੇ ਨੇ।
ਹੂੰ ਹੂੰ ਫਿਰ ਛੁੱਟ ਸਕਦੇ ਨੇ। ਜੀ ਜੀ
ਸਾਡਾ ਇਹ ਹੈ ਕਿ ਮੁਤਾਲਬਾ ਕਿ ਬੜੇ ਲੋਕੀ ਐਸੇ ਨੇ ਜਿਨ੍ਹਾਂ ਦਾ ਕਸੂਰ ਜਿਹੜਾ ਹੈ ਉਹ ਕੋਈ ਜ਼ਿਆਦਾ ਨਹੀਂ ਸੀ, ਉਹ ਆਪਣੇ ਧਰਮ ਦੇ ਗੱਲਾਂ ਕਰਦੇ ਸਨ, ਧਰਮ ਦਾ ਪ੍ਰਚਾਰ ਕਰਦੇ ਸਨ ਜਾਂ ਧਾਰਮਿਕ ਕਿਸੇ ਆਸਥਾ ਦੇ ਨਾਲ ਜੁੜੇ ਸਨ ਜਾਂ ਕਿਸੇ ਧਾਰਮਿਕ ਸਥਾਨ ਦੀ ਬੇਹੁਰਮਤੀ ਹੋਈ ਹੋਣੀ, ਉੱਥੇ ਉਹਨਾਂ ਨੇ ਪ੍ਰੋਟੈਸਟ ਕੀਤਾ ਔਰ ਉਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ ਔਰ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਉਹ ਲੋਕੀ ਬਾਹਰ ਨਹੀਂ ਆਏ।
ਜੀ, ਜੀ, ਜੀ। ਜੀ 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 ਤੁਸੀਂ ਬੰਦੀ ਸਿੰਘਾਂ ਦੀ ਵੀ ਗੱਲ ਕਰ ਰਹੇ ਹੋ ਨਾਲ ਹੀ?
ਮੈਂ ਯਕੀਨਨ ਗੱਲ ਕਰਦਾ ਔਰ ਇੱਥੇ ਇਹ ਬੰਦਾ ਜਿਸ ਨੇ ਕਿ ਇੱਕ ਬਹੁਤ ਵੱਡਾ ਹਾਦਸਾ ਕਰਨ ਦਾ ਯਤਨ ਕੀਤਾ, ਇਹਨਾਂ ਬੰਦਿਆਂ ਦੇ ਉੱਤੇ ਕਿਸ ਕਿਸਮ ਦੀ ਸਜ਼ਾ ਹੋਵੇਗੀ, ਅਸੀਂ ਉਸ ਚੀਜ਼ ਦਾ
ਜਿਹੜੇ ਬੰਦੇ ਪਕੜੇ ਗਏ ਨੇ, ਜਿਹੜੇ ਸਸਪੈਕਟ ਪਕੜੇ ਗਏ ਨੇ ਜਾਂ ਫਿਰ ਜਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਕਿ ਕਿਸੇ ਨੇ ਕੀਤਾ, ਉਹਦੀ ਮਨਸ਼ਾ ਕੀ ਮਨਸ਼ਾ ਸੀ?
ਦੇਖੋ, ਮੈਂ ਮਨਸ਼ਾ ਅਸੀਂ ਉਹਨੂੰ ਕਹਿ ਸਕਦੇ, ਇਹਨਾਂ ਲੋਕਾਂ ਦੀ ਮਨਸ਼ਾ ਅਸੀਂ ਨਹੀਂ ਸਕਦੇ, ਲੇਕਿਨ ਅਸੀਂ ਇਹ ਕਹਿ ਸਕਦੇ ਹਾਂ
ਕਿਉਂਕਿ ਇੱਕ Gurdwara ਸਾਹਿਬ ਦੇ ਬਾਹਰ ਹੀ ਆ ਕੇ ਤੇ ਇੰਨਾ ਵੱਡਾ ਹਾਦਸਾ, ਇੰਨਾ ਵੱਡਾ ਧਮਾਕਾ ਕਰ ਦੇਣਾ, ਕੁਛ ਨਾ ਕੁਛ ਤੇ ਮਨਸ਼ਾ ਹੋਣੀ ਹੈ ਇਹਨਾਂ ਦੀ।
ਬੇਸਿਕਲੀ ਮਨਸ਼ਾ ਹੈ ਕਿ ਇਹ ਗੁਰੂ ਘਰ ਦੇ ਅੰਦਰ ਬਲਾਸਟ ਕਰਨਾ ਚਾਹੁੰਦਾ ਸੀ ਬੰਦਾ, ਉਸਨੇ ਥਰੋ ਗੁਰੂ ਘਰ ਦੇ ਅੰਦਰ ਕੀਤਾ, ਲੇਕਿਨ ਕਿਸੇ ਵਜ੍ਹਾ ਨਾਲ ਕੁਝ ਉੱਥੇ ਪਲਾਂਟੇਸ਼ਨ ਵੀ ਸੀ, ਕੁਝ ਹੋਰ ਸੀ, ਸ਼ਾਇਦ ਉਹ ਅੰਦਰ ਨਹੀਂ ਪੁੱਜ ਸਕਿਆ, ਬਾਹਰ ਬਲਾਸਟ ਹੋ ਗਿਆ ਤੇ ਬਹੁਤ ਵੱਡਾ ਹਾਦਸਾ ਜਿਹੜਾ ਇਹ ਮਸਲਾ ਜੀ, ਯਕੀਨਨ ਥਰੋ ਕੀਤਾ ਗਿਆ ਔਰ ਮੈਂ ਇਹ ਕਹਾਂਗਾ ਕਿ ਸਿੱਖ ਕਮਿਊਨਿਟੀ ਦੇ ਜਜ਼ਬਾਤਾਂ ਦੇ ਖਿਲਵਾੜ ਕਰਨ ਦਾ ਯਤਨ ਕੀਤਾ ਗਿਆ ਔਰ ਸਿੱਖ ਕਮਿਊਨਿਟੀ ਨੂੰ ਹੋ ਸਕਦਾ ਹੈ ਡਰਾਉਣ ਧਮਕਾਉਣ ਦੀ ਵੀ ਗੱਲ ਕੀਤੀ ਗਈ ਹੋਵੇ, ਪਰ ਜਿਹੜੀ ਕਿ ਸ਼ਾਇਦ ਕਿਸੇ ਦੀ ਮਨਸ਼ਾ ਕਦੇ ਵੀ ਪੂਰੀ ਨਹੀਂ
ਕੀਤਾ ਗਿਆ ਹੈ ਲੱਗਦਾ। ਜੀ ਜੀ ਤੁਹਾਨੂੰ ਕੀ ਲੱਗਦਾ ਹੈ, ਕਿਧਰੇ ਲੋਕ ਸਭਾ ਦੇ ਇਲੈਕਸ਼ਨ ਜਿਸ ਤਰ੍ਹਾਂ ਕੀ ਆ ਰਹੇ ਨੇ ਤੇ ਸਿੱਖ ਕਮਿਊਨਿਟੀ ਨੂੰ ਕਿਉਂ ਡਰਾਇਆ ਜਾ ਰਿਹਾ ਹੈ?
ਦੇਖੋ, ਮੈਂ ਇਹ ਨਹੀਂ ਕਹਿ ਰਿਹਾ,
ਕੌਣ ਡਰਾਉਣ ਵਾਲੇ ਕੌਣ ਨੇ, ਤੁਹਾਨੂੰ ਕੀ ਲੱਗਦਾ?
ਮੈਂ ਇਹ ਕਹਿ ਰਿਹਾ ਕਿ ਕੋਈ ਵੀ ਵਿਅਕਤੀ ਹੋਵੇ, ਕਿਉਂਕਿ ਇਹ ਇਲੈਕਸ਼ਨ ਦਾ ਦੌਰ ਅਗਰ ਹੈ ਤੇ ਇਹ ਐਡਮਿਨਿਸਟ੍ਰੇਸ਼ਨ ਦਾ ਫਰਜ਼ ਬਣਦਾ ਹੈ ਕਿ ਹਰ ਵਿਅਕਤੀ ਦੀ ਪ੍ਰੋਟੈਕਸ਼ਨ ਕਰਨੀ।
ਜੀ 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 ਬਿਲਕੁਲ ਬਿਲਕੁਲ।
ਤੇ ਜਿੱਥੇ ਤੱਕ ਸਿੱਖ ਕਮਿਊਨਿਟੀ ਦਾ ਤਾਲੁਕ ਹੈ, ਅਸੀਂ ਇੱਕ ਮਾਈਕਰੋ ਮਾਈਨੋਰਿਟੀ ਦੇ ਵਿੱਚ ਰਹਿ ਰਹੇ ਹਾਂ।
ਬਿਲਕੁਲ ਬਿਲਕੁਲ।
ਤੇ ਸਾਡੀ ਪ੍ਰੋਟੈਕਸ਼ਨ ਕਰਨੀ, ਉਹ ਸੈਂਟਰ ਗਵਰਨਮੈਂਟ ਹੋਵੇ, ਸਾਡੇ ਯੂਟੀ ਗਵਰਨਮੈਂਟ ਹੋਵੇ, ਐਲਜੀ ਸਾਹਿਬ ਹੋਵਣ, ਇਹਨਾਂ ਦਾ ਫਰਜ਼ ਹੈ, ਐਡਮਿਨਿਸਟ੍ਰੇਸ਼ਨ ਦਾ ਫਰਜ਼ ਹੈ।
ਬਿਲਕੁਲ।
ਔਰ ਸਿੱਖ ਕਮਿਊਨਿਟੀ ਦੀ ਮੈਂ ਬੜੇ ਦਾਅਵੇ ਦੇ ਨਾਲ ਕਹਿ ਸਕਦਾ ਹਾਂ ਕਿ ਸ਼ੁਰੂ ਤੋਂ ਲੈ ਕੇ, ਗੁਰੂ ਸਾਹਿਬਾਨਾਂ ਤੋਂ ਲੈ ਕੇ ਅਸੀਂ ਅਗਰ ਪਿਛੋਕੜ ਦੇਖੀਏ ਤੇ ਬਹੁਤ ਵੱਡੀ ਕੰਟਰੀਬਿਊਸ਼ਨ ਜਿਹੜੀ ਹੈ, ਉਹ ਸਾਰਿਆਂ ਨੂੰ ਬਚਾਉਣ ਵਾਸਤੇ ਆਪਣੇ ਪ੍ਰਾਣਾਂ ਦੀ ਆਹੁਤੀਆਂ ਤੱਕ ਦਿੱਤੀਆਂ ਸਾਡੇ ਗੁਰੂ ਸਾਹਿਬਾਨਾਂ ਨੇ। ਤੇ ਅੱਜ ਸਾਨੂੰ ਇਸ ਕਿਸਮ ਦੇ ਹਾਲਾਤ ਫੇਸ ਕਰਨੇ ਪੈ ਜਾਣ।
ਇਸ ਵੇਲੇ ਹੁਣ ਪੂੰਛ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਸਿੱਖ ਕਮਿਊਨਿਟੀ?
ਦੇਖੋ, ਅਸੀਂ ਇਸ ਲਈ ਸਾਰੇ ਉੱਥੇ ਹੀ ਬੈਠੇ ਹਾਂ, ਬੜੀ ਬੜੀ ਤਾਦਾਦ ਦੇ ਵਿੱਚ ਹਿੰਦੂ ਮੁਸਲਮਾਨ ਸਾਰੇ ਪੁੱਜ ਰਹੇ ਨੇ, ਬਹੁਤ ਵੱਡਾ ਕੋਆਪਰੇਸ਼ਨ ਦੇ ਰਹੇ ਨੇ, ਬਹੁਤ ਵੱਡੀ ਉਹਨਾਂ ਦੇ ਸਟੇਟਮੈਂਟਸ ਦਿੱਤੀਆਂ ਨੇ, ਇੱਕ ਪ੍ਰੈਸ ਕਾਨਫਰੰਸ ਵੀ ਅਸੀਂ ਕੀਤੀ ਤੇ ਅਸੀਂ ਸਾਰਾ ਕੀਤਾ, ਲੇਕਿਨ ਅਸੀਂ ਹਾਲਾਤ ਨੂੰ ਤੇ ਠੀਕ ਕਰਨ ਦਾ ਯਤਨ ਕਰਾਂਗੇ। ਅਸੀਂ ਚਾਹਾਂਗੇ ਕਿ ਜੋ ਸਾਡੀ ਆਪਸੀ ਭਾਈਚਾਰਾ ਹੈ, ਇਸ ਦੇ ਵਿੱਚ ਕਿਸੇ ਕਿਸਮ ਦੀ ਕੋਈ ਖਲਲ ਨਾ ਪਵੇ।
ਜੀ ਜੀ
ਪਰ ਜਿੱਥੇ ਤੱਕ ਇਸ ਕਿਸਮ ਦੀਆਂ ਹਾਲਾਤਾਂ ਨੇ, ਇਸ ਕਿਸਮ ਦੇ ਹਾਲਾਤ ਨੇ, ਇਸ ਕਿਸਮ ਦੇ ਲੋਕੀ ਨੇ, ਜੋ ਕਿ ਇਸ ਕਿਸਮ ਦੇ ਵਾਤਾਵਰਨ ਪੈਦਾ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਸਾਰੀ ਸੈਂਟਰ ਗਵਰਨਮੈਂਟ ਹੋਵੇ ਜਾਂ ਸਾਡੀ ਯੂਟੀ ਗਵਰਨਮੈਂਟ ਹੋਵੇ, ਐਲਜੀ ਹੋਵੇ, ਅਸੀਂ ਉਹਨਾਂ ਨੂੰ ਰਿਕੁਐਸਟ ਜ਼ਰੂਰ ਕਰਦੇ ਹਾਂ ਕਿ ਇਲੈਕਸ਼ਨ ਜ਼ਰੂਰ ਹੁੰਦੇ ਨੇ, ਹੋਣਗੇ, ਹੋਣੇ ਚਾਹੀਦੇ ਨੇ, ਪਰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਿਸੇ ਕਮਿਊਨਿਟੀ ਦੇ ਨਾਲ ਨਾ ਖਿਲਵਾੜ ਕੀਤਾ ਜਾਵੇ, ਸਿੱਖ ਕਮਿਊਨਿਟੀ ਦੇ ਨਾਲ ਵਿਸ਼ੇਸ਼ ਤੌਰ ਤੇ ਖਿਲਵਾੜ ਨਾ ਕੀਤਾ ਜਾਵੇ।
ਜੀ ਜੀ।
ਅਸੀਂ ਲੋਕਾਂ ਨੇ ਆਪਣੇ ਪ੍ਰਾਣਾਂ ਦੀਆਂ ਆਹੁਤੀਆਂ ਦੇ ਕੇ, ਆਪਣੇ ਸਰਬੰਸ ਜਿਹੜੇ ਨੇ ਵਾਰ ਕੇ ਸਾਡੇ ਗੁਰੂ ਸਾਹਿਬਾਨਾਂ ਨੇ ਇਹ ਜੋ ਨਕਸ਼ਾ ਹੈ, ਇਹ ਜੋ ਹਿੰਦੁਸਤਾਨ ਹੈ, ਇਸ ਨੂੰ ਬਚਾਉਣ ਦਾ ਯਤਨ ਕੀਤਾ ਹੈ। ਤੇ ਮੈਨੂੰ ਪੂਰੀ ਆਸ ਹੈ ਕਿ ਐਡਮਿਨਿਸਟ੍ਰੇਸ਼ਨ ਇਸ ਚੀਜ਼ ਨੂੰ ਦੇਖੇਗੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਨਰਿੰਦਰ ਵੀਰ ਜੀ। ਇਹ ਤੁਹਾਡੀ ਆਡੀਓ ਅਸੀਂ ਜਿਹੜੀ ਹੈ ਉਹ ਤੁਹਾਡੇ ਗਿਆਤ ਲਈ ਦੱਸ ਦਈਏ ਕਿ ਰਿਕਾਰਡਡ ਔਰ ਅਸੀਂ ਚਲਾਵਾਂਗੇ ਅਸੀਂ।
ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।